ਉਹ ਨਾ ਚੀਨੇ।
ਉਹ ਨਹੀਂ।
ਸੀਜ਼ਨ ਵਧਾ ਦੇ।
ਉਹ ਚੀਨੇ, ਐ ਕਰ, ਆ ਗਲ ਚ ਪਾ ਕੇ ਛਾਲ ਮਾਰਾਂ ਤੇ ਆਪ ਚੜ੍ਹ ਜਾਣਾ ਸਾਲੇ ਨੇ।
ਇਹ ਦੇਖੀ ਜਾਊਗੀ।
ਸੀਜ਼ਨ ਵਧਾਉਣਾ ਨਹੀਂ ਤੇ?
ਹੈਂ?
ਸੀਜ਼ਨ ਵਧਾ ਦੇ।
ਉਹ ਬਾਈ, ਤੈਨੂੰ ਵਧਾ ਦਈਏ?
ਸੀਜ਼ਨ ਵਧਾ ਦੇ।
ਉਹ ਚੀਨੇ।
ਖਿੱਚ, ਖਿੱਚ ਰੱਸੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਬਾਈ, ਗੰਨਾ ਇੱਥੇ ਬੀਜਿਆ ਦਾ ਤੇ ਇੱਥੇ ਸੁਹਾਗਾ ਵੀ ਮਾਰਤਿਆ। ਵੱਟਾਂ ਵਿੱਚ ਵਿੱਚ ਕੋਈ ਛੱਡਤੀ, ਜਿੱਥੇ ਜਿੱਥੇ ਵੱਟ ਪਾਉਣੀ ਆ, ਉੱਥੇ ਉੱਥੇ ਆ ਇੱਕ ਇੱਕ ਸਾਈਡ ਦਾ ਮਿੱਟੀ ਢਕਣੇ ਤੋਂ ਛੱਡਤਿਆ, ਉਹ ਹੁਣ ਕਹੀ ਨਾਲ ਲੱਗ ਜੂਗੀ। ਇੱਧਰ ਖਾਲ ਬਣਾ ਤੇ ਕੱਲ੍ਹ ਲਿਫਾਫਾ ਵੀ ਲਾਇਆ ਇਹ, ਕਿਉਂ ਇਹ ਪੂਰਾ ਖੁੱਲੀ ਓ ਚੱਲਣਾ ਹੁਣ। ਥੋੜਾ ਜ਼ਿਆਦਾ ਹੀ ਛੱਡ ਹੋ ਗਿਆ ਯਾਰ ਆਪਾਂ ਤੇ ਜਗ੍ਹਾ। ਮੈਂ ਤਾਂ ਕਹਿੰਦਾ ਇਹਦੇ ਨਾਲ ਨਾਲ ਲਾਉਣਾ ਲਾ ਦੇ ਗੰਨਾ ਕਿ ਨਹੀਂ, ਪਰ ਉੱਥੇ ਤੱਕ ਹੀ ਆ, ਉੱਥੇ ਤੱਕ ਦਾ ਡਬਲ ਗੰਨਾ ਕਰਤਾ ਉੱਥੇ ਤੱਕ।
कर देंगे ना उधर।
ਹੈਂ?
भिंडी कर देंगे ना, तो तोड़ने में ठीक होना खाल में से।
ਚਲ ਠੀਕ ਹੈ। ਇਹ ਕਹਿੰਦਾ ਵੀ ਸਬਜ਼ੀ ਲਾ ਦੂੰਗਾ, ਭਿੰਡੀ ਲਾ ਦੇਂਗੇ, ਇੱਕ ਦੋ ਸਬਜ਼ੀ ਲਾ ਦੇਂਗੇ, ਹੈ ਕਿ ਨਹੀਂ? ਤੇ ਇਹਦੇ ਬਾਅਦ ਮਿੱਟੀ ਪਾ ਦੀ, ਤੋੜ ਦੇਣਾ ਤੇਰਾ, ਪਾੜ ਦੇਣਾ ਲਿਫਾਫਾ ਇਹਨਾਂ ਨੇ।
ना ना, वो उधर से पा देंगे, मारा मारा जो साफ करेंगे ना, उसी पर पाएंगे आप लिफाफा पे।
ਹਾਂ, ਕਿਉਂ ਉਹ ਦੇਖ ਕੁੱਤਾ ਪਤਾ ਨਹੀਂ ਕਿਆ ਲੰਘਿਆ, ਉਹਨੇ ਸਾਰਾ ਪਾੜ ਤੇ। ਫਿਰ ਕੋਈ ਫਾਇਦਾ ਨਹੀਂ ਜੇ ਪਟ ਗਿਆ ਇਹ। ਠੀਕ ਹੈ ਨਾ, ਥੋੜਾ ਪੈਰ ਜਾਂ ਪੰਜੇ ਦੇ ਉੱਪਰ ਉਹ ਕਰਨੇ ਨੂੰ ਉਹ ਕਰੇ, ਫਿਰ ਵੱਟ ਇੱਧਰ ਬਾਈ ਟੁੱਟੀ ਜਾਂਦੀ। ਤੇ ਹੁਣ ਐ ਵੀ ਸਾਲ 2 ਸਾਲ ਗੰਨਾ ਖੜਨਾ ਹੀ ਹੈ, ਇਸ ਕਰਕੇ ਲਿਫਾਫਾ ਪਹਿਲਾਂ ਹੀ ਪਾਤਾ ਚੋਣੇ ਨਾਲੋਂ। ਤੇ ਹੁਣ ਪਪੂਲਰ ਲਵਾਉਣਾ, ਪਪੂਲਰ ਦੇ ਉਰੇ ਤਿਰਛਾ ਖੇਤ ਹੈ, ਮਿਣਤੀ ਕਰਦੇ ਆ। ਇਹ 20 ਫੁੱਟ ਪਰ ਲਾਈਨ ਹੋਈ ਆ, 20 ਤੇ ਥੋੜੀ ਉੱਪਰ 2-3 ਇੰਚ, ਤੇ 6 ਫੁੱਟ ਪਰ ਬੂਟਾ ਇੱਕਣਾ ਲਵਾਉਂਗੇ ਆਪਾਂ। ਤਿਰਛਾ ਹੋਣ ਕਰਕੇ ਪਹਿਲਾਂ ਉੱਧਰ ਨਾਪਿਆ, ਫਿਰ ਗੱਬੇ ਸੀਧ ਕੱਢੀ ਦੀ, ਹੁਣ ਆਹ ਤਰਕੋਣ ਕੱਢ ਰਹੇ ਆ। ਆਹ ਦੇਖੋ ਇੱਧਰ ਪਾਸਾ ਤੰਗ ਆ, ਉੱਧਰ ਕਿੰਨਾ ਖੁੱਲਾ, ਘੱਟੋ ਘੱਟ ਹੋਊਗਾ 50 ਫੁੱਟ ਦਾ ਫਰਕ ਪਊਗਾ। ਤੇ ਹੁਣ ਤਿਰਛੀਆਂ ਲਾਈਨਾਂ ਇੱਕ ਦੋ ਸੀਧ ਲਾ ਕੇ ਤਾਂ ਇਹ ਸਿੱਧੀਆਂ ਕਰ ਰਹੇ ਆ। ਇਹਦੇ ਬਾਅਦ ਉਹ ਪਰਾਂ ਵੀ ਨਿਸ਼ਾਨੇ ਲਾਈਏ, ਫਿਰ ਇਹਦੇ ਵੀ ਟੋਏ ਟੂਏ ਕਢਵਾਈਏ, ਬੂਟੇ ਲਵਾਉਂਦੇ ਹੋਈਏ। ਤੇ ਬੂਟੇ ਕਈ ਦਿਨ ਹੋ ਗਏ ਪਾਣੀ 'ਚ ਪਏ ਆ। ਇਹਦੀ ਹੁਣ ਇੱਕਣਾ ਬਾਈ ਮਿਣਤੀ ਚੱਲ ਰਹੀ ਹੈ। 6 ਫੁੱਟ ਪਰ ਇੱਕਣਾ ਲੱਗੂਗਾ ਬੂਟਾ ਤੇ 20 ਫੁੱਟ ਪਰ ਲਾਈਨ ਹੈ। ਆਲੇ ਦੁਆਲੇ ਇਹਦੀ ਆ ਗਈ 13 ਫੁੱਟ ਤੇ, ਨਹੀਂ ਤੇ 10 ਫੁੱਟ ਜਾਂ 11 ਫੁੱਟ ਛੱਡ ਹੁੰਦਾ, ਪਰ ਫਿਰ ਉਨਾ ਹੀ ਫਰਕ ਪੈ ਰਿਹਾ ਤਾਂ ਆਪਾਂ 13 ਨਾਲੇ ਤਾਂ ਉਹ ਸਾਈਡਾਂ ਵਾਲੇ ਵੀ ਖੁੱਲੇ ਹੋ ਗਏ, ਟਰੈਕਟਰ ਐਨ ਮੁੜ ਜੂਗਾ। 11-11 ਫੁੱਟ 'ਚ ਫਿਰ ਟਰੈਕਟਰ ਨਹੀਂ ਮੁੜਦਾ, ਫਿਰ ਬੂਟੇ ਹੀ ਛਿੱਲ ਹੋਈ ਜਾਂਦੇ ਆ। ਇਸ ਕਰਕੇ ਉਹ ਸਾਈਡਾਂ ਪਰ 13-13 ਫੁੱਟ ਹੋ ਗਈ ਦੋਨੋਂ ਸਾਈਡ, ਤੇ ਗੱਬੇ 20.2, 20.3, ਇੱਕ ਅੱਧਾ ਇੰਚ ਉੱਧਰ ਇੱਧਰ। ਮੈਂ ਪੂਰੀਆਂ ਲਾਈਨਾਂ ਆਈਆਂ, 15 ਲਾਈਨਾਂ ਹੋ ਗਈਆਂ, 15 ਹੋ ਗਿਆ, 15 ਲਾਈਨਾਂ ਹੋ ਗਈਆਂ। ਹੁਣ ਬੂਟੇ ਇੱਕਣਾ ਹੈਗਾ, ਮੈਂ ਨਿਸ਼ਾਨੀਆਂ ਲਵਾ ਦਈਏ, ਕੱਲ੍ਹ ਨੂੰ ਸੌਖਾ ਹੋ ਜੂ ਜਿਹੜਾ ਵੀ ਬੰਦੇ ਤੇ ਲਵਾਉਂਗੇ ਉਹਨੂੰ। ਬਸ ਅਸੀਂ ਉਹ ਥੋੜੇ ਥੋੜੇ ਬਰਮੇ ਕਰ ਨਿਸ਼ਾਨ ਜੇ ਲਾ ਦੇਣੇ ਵੀ ਪਤਾ ਲੱਗ ਜਾਵੇ ਵੀ ਆਹ ਸੀਧ ਨੂੰ ਬਸ ਰੱਸੀ ਲਾ ਕੇ ਟੋਏ ਕੱਢੀ ਜਾਓ ਆਪਣੇ। ਚੱਲ ਨਬੂ ਉੱਥੇ ਤੇ ਲਾ, ਇੱਧਰ ਨੂੰ ਵੀ, ਇੱਧਰ ਨੂੰ ਸਾਈਡਾਂ ਪਰ ਟਰਾਲੀ ਟਰੂਲੀ ਮੁੜਨੀ ਤਿਰਛੇ ਕਰਕੇ, ਨਹੀਂ ਤੇ ਤਾਂ 12 ਫੁੱਟ ਜਾਂ 13 ਫੁੱਟ ਬਹੁਤ ਹੁੰਦੀ ਆ, ਅਸੀਂ ਫੁੱਟ ਤਿਰਛੇ ਕਰਕੇ ਵਧਾ ਤਿਆ ਵੀ ਫਿਰ ਸੌਖਾ ਹੋ ਜਾਂਦਾ। ਤਿਰਛੇ ਨੂੰ ਫਿਰ ਟਰਾਲੀ ਮੁੜਦੀ ਨਹੀਂ ਹੈਗੀ, ਜਾਂ ਐਂ ਮੋੜਨੀ ਆ ਆਪਾਂ ਨੂੰ ਜਾਂ ਉੱਧਰ ਤੇ ਐਂ ਮੋੜਨੀ ਆ, ਔਖਾ ਹੋ ਜਾਂਦਾ। ਇਹ 14 ਫੁੱਟ ਇੱਧਰ ਨੂੰ ਕਰ ਦੇਣਾ, ਲਾ ਨਾ ਇੱਥੇ।
ਸਿੱਧੇ ਆ ਤਿੰਨੇ, ਇੱਕ ਦੂਜੇ ਨੂੰ ਦਿਖਣੇ ਨਹੀਂ ਚਾਹੀਦੇ। ਬਸ ਠੀਕ ਆ। ਨਬੂ ਅੰਦਰਲੀ ਸਾਈਡ ਲਾਇਆ ਕਰ ਪੁੱਤ, ਹੈਂ।
ਇੱਧਰ ਹੀ ਲਾਉਂਦਾ।
ਉੱਪਰ ਨਾਲ ਵਾਲੇ ਲਿਫਾਫੇ 'ਤੇ ਪੈਰ ਰੱਖ, ਇਹ ਉਹ ਹੋ ਜਾਣਾ ਫਿਰ, ਪਾੜ ਜਾਣਾ ਇਹ। ਚਲੋ ਅੱਗੇ ਲਾਈਨ 'ਚ। ਹਾਂ, ਆ ਪਹਿਲਾਂ ਅਸੀਂ ਗੱਬੇ ਸੀਧ ਕੱਢ ਕੇ ਗੱਬੇ ਲਾ ਲਈ ਤੀ ਨਿਸ਼ਾਨੇ, ਹੁਣ ਉਧਰ ਪਿੱਛੇ ਆ, ਪਿੱਛੇ, ਹਾਂ ਪਿੱਛੇ ਜਸ਼ਨ। ਸੀਧਾ ਮੈਂ ਦਿਖਦਾ ਤੈਨੂੰ ਜਸ਼ਨ? ਬਸ ਠੀਕ। ਚੱਲ ਨਬੂ ਇੱਧਰ ਰੱਖ ਪੁੱਤ, ਇੱਧਰ।
ਇੱਧਰ ਹੀ ਠੀਕ ਹੈ, ਸਿੱਧਾ ਐਨ ਬਿਲਕੁਲ, ਇੱਥੇ ਕੋਈ ਨਹੀਂ ਦਿਖਦਾ।
ਬਾਅਦ ਚ ਇਹ ਆਹ ਸਾਈਡਾਂ ਵਾਲੇ ਟੋਏ ਨਾ ਥੋੜੇ ਪੱਕੇ ਜੇ ਕਰਦੀ ਸੀ ਨਾ, ਨਿਸ਼ਾਨੀ ਵਾਲੇ ਨੂੰ ਪਤਾ ਲੱਗ ਜੂਗਾ ਵੀ ਕਿੱਥੇ ਇੱਥੇ ਕਰ। ਉਹਦੀ ਸੀਧ ਦੇਖ ਕੇ ਮਾਰ ਲਿਆ ਕਰ, ਠੀਕ ਆ। ਲੋ ਜੀ ਬਾਈ, ਖੇਤ ਚੋਂ ਆ ਗਏ ਤੇ ਇੱਕ ਸਾਈਡ ਲਾਤੇ ਨਿਸ਼ਾਨੇ, ਦੂਜੀ ਸਾਈਡ ਫਿਰ ਕੱਲ੍ਹ ਨੂੰ ਲਾਵਾਂਗੇ। ਤੇ ਘਰੇ ਆਏ, ਰੋਟੀ ਰੂਟੀ ਖਾਈ ਤੇ ਹੁਣ ਅਸੀਂ ਲੱਗੇ ਆ ਬਸ ਔਗਰ ਟੰਗਣ। ਇਹਦੇ ਵਾਲਾਂ ਦਾ ਤਾਂ ਕੰਮ ਫੇਰ ਐਤਕੀ ਬਣਿਆ ਹੀ ਨਹੀਂ ਹੈਗਾ ਕਿਤੇ, ਫੇਰ ਪੁੱਟ ਕੇ ਆਉਂਗੇ 5 ਇੰਚੀ, ਜਿੰਨੇ ਵਾਲ ਉਹ ਹੈਗੇ ਉਨੇ ਤਾਂ ਇਹਨੂੰ
ਚੱਲ ਵੀ ਅੜੀ ਖਿੱਚ।
ਅੰਕਲ, ਮੇਰਾ ਸੀਜ਼ਨ,
ਲੱਗੇ ਪਏ ਆ। ਉਹ ਦੇਖੋ, ਉਹ ਨਾ ਚੀਨੇ,
ਉਹ ਨਹੀਂ, ਇਹਦਾ ਸੌਖਾ ਆ।
ਮੇਰਾ ਸੀਜ਼ਨ ਵਧਾ ਦੇ।
ਉਹ ਚੀਨੇ, ਐ ਕਰ, ਆ ਗਲ ਚ ਪਾ ਕੇ ਛਾਲ ਮਾਰਾਂ ਨੇ, ਆਪ ਹੀ ਸਮਝਣਾ ਸਾਲ ਨੇ।
ਮੇਰਾ ਸੀਜ਼ਨ ਵਧਾਉਣਾ ਨਹੀਂ ਤੇ ਸੀਜ਼ਨ ਵਧਾ ਦੇ,
ਇਹਨੇ ਦੇਖੀ ਜਾਊਗੀ ਹੈ। ਉਹ ਬਾਈ ਤੈਨੂੰ ਬਤਾ ਦਈਏ।
ਸੀਜ਼ਨ ਵਧਾ ਦੇ। ਮੈਂ ਦੇਖਦਾ, ਖਿੱਚ ਖਿੱਚ ਰੱਸੀ।
ਉਹ ਚਿੰਨੇ ਬਸ ਉਹ ਰਹਿਣ ਦੇ, ਤੂੰ ਦੇਖ ਛਾਲ ਮਾਰ ਕੇ ਚੱਕ ਹੁੰਦਾ।
ਅਜੇ ਮੈਂ ਦੋ ਰੋਟੀਆਂ ਨਾ ਹੋਰ ਖਾ ਕੇ ਆਉਂਦਾ, ਤੂੰ ਫੇਰ ਵਜਾ ਲਾਉਣਾ ਮੇਰੇ ਤੇ।
ਬਈ ਬਹੁਤ ਪਹਿਲਾਂ ਪਿੱਛੇ ਪਖੰਡ ਲਾਇਆ ਰਿਹਾ ਤਾਂ ਉਹ ਰੱਸਾ ਪਾਇਆ, ਕਹਿੰਦਾ ਮੈਂ ਚੱਲਿਆ ਮਰਨ, ਤੇਰੇ ਗਲ 'ਚ ਤੇਰੇ ਸਿਰ ਚੜ ਕੇ ਮਰੂੰਗਾ। ਦੱਸ ਹੈ ਮੈਂ ਕਿਹਾ
ਦੇਖੋ, ਮੈਨੂੰ ਐ ਫੜਾ ਤੇ ਜਿਹੜਾ ਚੈਨ ਕੁੱਪੀ ਹੁੰਦੀ ਆ, ਮੈਂ ਵੀ ਆਇਆ ਕਿੱਥੇ ਹੋ ਜਾਣਾ ਜਦੀ।
ਉਹ ਚੱਕਦੇ ਆ ਅਸੀਂ ਔਗਰ ਚੜਾਉਣਾ ਸੌਖਾ ਕਿਤੇ।
ਅੱਛਾ,
ਉਹ ਤਾਂ ਉੱਪਰੇ ਟੰਗਦਾ ਸਾਰੇ ਹੀ ਖਿੱਚਾਂਗੇ ਮੈਂ ਇਹਨੂੰ। ਆ ਵੀ ਫੜਾ
ਲਾਪੋ ਰੱਸੇ ਤੇ ਲਾਪੋ ਲਾਪੋ ਜਿਹੜਾ ਮੇਰੀ ਬੇਇੱਜ਼ਤੀ ਹੁੰਦੀ ਹੈ।
ਇਹਦਾ ਬਈ ਇਹਦਾ ਦਿਮਾਗ
ਪਾਉਣੀ ਕਿਹੜੀ ਪਿੰਡ ਚ?
ਇਹ ਨਹੀਂ ਆਉਂਦਾ ਸਾਲਾ।
ਇਹ ਉੱਪਰ ਉੱਪਰ ਪਤਾ ਕਿਆ ਚਾਹੀਦਾ ਬਾਈ?
ਚਲੋ ਜ਼ੋਰ ਲਗਾ ਕੇ, ਜ਼ੋਰ ਲਗਾ ਕੇ।
ਚੱਕ ਲਾ ਮਾਮਾ।
ਹੈ
ਆ ਯਾਰ, ਆਈ ਮੜਾ ਯਾਰ।
ਮੈਂ ਬੋਲਦਾ ਨਹੀਂ। ਬਸ ਬਸ,
ਉਹ ਰਾਤੀ ਜਦੀ ਬਾਲ ਲਾ ਕੇ।
ਇਹਨੂੰ ਖੜਾ ਕਰ।
ਲੋ ਖਿੱਚਿਆ, ਲੋ ਖਿੱਚਿਆ।
ਉੱਪਰ ਵੀ ਕਰਾਇਆ ਉਹਦਾ ਨਾ।
ਓਏ
ਉਹਦਾ ਰੱਸਾ ਨਾ ਟੁੱਟ ਜਾਵੇ ਸਾਲਾ, ਮੈਨੂੰ ਉਹਦੇ ਵਾਲਾ ਹਲਕਾ ਲੱਗਦਾ।
ਰੱਸਾ ਬਹੁਤ ਹਲਕਾ ਉਹ, ਬਸ ਮੈਂ ਤਾਂ ਗਲਤ ਪਾ ਲਿਆ, ਮੈਂ ਕਹਿਣਾ ਹੀ ਦੱਸ।
ਚੱਲ ਚੱਕ ਤਾਂ ਸਹੀ, ਮਾੜਾ ਜਿਹਾ ਦੇਖ ਲੈਂਦੇ।
ਦੇਖ ਲੈਂਦੇ।
ਇਹ ਤੜਵਾ ਦੀ ਮੇਰਾ।
ਰੱਸਾ ਹੈਗਾ ਤੇ ਨਾ ਸਾਲਾ ਇਹ।
ਇਹਦਾ ਥੈਲਿਆਂ ਦਾ ਯਾਰ।
ਥੈਲੇ ਵਾਲਾ ਹੈ ਨਾ ਇਹ ਯਾਰ।
ਹਾਂ, ਜਿਹੜਾ ਉਹ
ਮੇਰੀ ਗੱਲ ਸੁਣ ਬਾਈ, ਇਹਨੂੰ ਚੱਕ ਕੇ ਇੱਕ ਵਾਰ ਉੱਤੇ ਰੱਖ ਦੇ ਟਾਇਰ ਤੇ, ਟਾਇਰ ਤੇ ਰੱਖ ਕੇ ਇੱਥੇ ਡਰਮ ਰੱਖਣਾ ਪੈਣਾ, ਕਿਉਂ ਨਾਲ ਹੱਥ ਚਾਹੀਦਾ ਉਹਦੇ, ਰੱਸਾ ਕੱਲਾ ਮੁਸ਼ਕਲ ਆ।
ਕਿੰਨੇ ਉਸਤਾਦ ਬੜਾ ਹੱਥ ਵੀ ਪਾ ਉੱਪਰ ਨੂੰ ਆਇਆ, ਉੱਥੇ ਤੇ ਬਲ ਪਾ।
ਇਹ ਸਾਲੇ ਨਾਲੇ ਦੀ ਉਂਗਲ ਦੇ ਥੱਲੇ ਨੂੰ ਆ ਗਈ।
ਛੱਡ ਤੂੰ ਉਹਨੂੰ ਛੱਡ ਦੇ, ਕਰਨਾ ਫੜ।
ਲਿਓ, ਛੱਡ ਦਵਾਂ। ਚਲੋ ਜੀ ਫਿਰ।
ਚਲੋ ਜੋ ਹਨੀ ਸਿੰਘ, ਚੱਲ ਚੱਲ।
ਲੋਕਾਂ ਨੇ ਖਿੱਚਿਆ।
ਚਲੋ।
ਉਹ 2 ਮਿੰਟ ਰਹਿ ਗਿਆ ਕਾਕਾ।
ਜਾ ਉਹ ਗੱਡ ਚ ਪਾ ਉੱਪਰ।
ਚਾ ਆਣ ਦੋ, ਆਣ ਦੋ।
ਅੱਧਾ ਕੱਪ।
ਬਸ ਬਸ, ਰੁਕ ਜਾ।
ਉਹ ਰੱਸਾ ਬੋਲਦਾ ਬੋਲਦਾ ਉਹ।
ਬਸ ਨਹੀਂ ਬੋਲਦਾ, ਬਸ ਤੂੰ ਫੜ ਲਾ, ਉਹ ਨੱਕ ਤੇ ਫੜ ਲਾ, ਉਹ ਨੱਕ ਤੇ ਫੜ ਲਾ ਬਸ।
ਐਂ ਕਰ, ਤੂੰ ਇੱਥੋਂ ਹੱਥ ਪਾ ਥੱਲੇ ਨੂੰ। ਉਹ ਨਹੀਂ, ਇੱਥੋਂ ਫੜ ਯਾਰ ਰੱਸਾ।
ਬਸ ਤਾਂ ਫੜਿਆ ਹੋਇਆ। ਚੱਲ ਚੱਲ, ਕੋਈ ਨਹੀਂ, ਚੱਲ।
ਬਸ ਕੋਈ ਗੱਲ ਨੀ, ਕੋਈ ਗੱਲ ਨੀ।
ਇੱਕ ਮਿੰਟ ਮੜਾ, ਮੈਂ ਛੱਡ ਕੇ ਦੁਬਾਰੇ ਫੜਨ ਲੱਗਿਆ।
ਉਹ ਰਹਿਣ ਦੇ।
ਇੱਕ
ਆਹ ਤੇ ਫੜ ਕਿੰਨੇ ਤੂੰ ਬਾਹਰ ਕੁੱਟ ਗਿਆ ਤੂੰ।
ਮੜਾ ਪਾਇਓ, ਇੱਕ ਮਿੰਟ ਰੁਕ ਜਾਓ।
ਫੜ ਲਾ, ਫੜ ਲਾ, ਫੜ ਲਾ, ਫੜ ਲਾ ਅੱਗੇ ਨੂੰ।
ਏ ਹੋਰ ਨੇੜੇ ਆ ਜਾਵਾਂ।
ਹੋਰ ਨੇੜੇ ਆ ਜਾ।
ਆਣ ਦੋ, ਛੱਡ ਦੋ ਬਸ।
ਚੱਲ ਬਈ,
ਹੁਣ ਮੈਂ ਉੱਪਰ ਆਵਾਂ ਇੱਥੇ।
ਉਹ ਭੈਣ ਚ ਪਾ ਬਾਈ, ਡਰਮ ਲਿਆ ਉਰੇ ਨੂੰ। ਜਾਂ ਇੱਥੇ ਚੜ ਜਾ, ਪਿੱਛੇ ਨੂੰ ਚੜ ਜਾ, ਤੂੰ ਡਰਮ ਲਾ।
ਦੋਵੇਂ ਹੱਥ ਲਾ ਲਓ, ਛੱਡ ਦੇ। ਆ ਦੇਖ ਲਓ,
ਲੈ ਤਾਇਆ ਕਿੱਥੇ ਕਿ ਮੈਂ
ਮੈਂ ਥੋੜਾ ਢਿੱਲਾ ਕਰਕੇ ਦੇਖਿਆ, ਮੈਂ ਕਿਹਾ ਦੇਖਿਆ ਤਾਂ ਫੜਿਆ ਵਾ।
ਫੜ ਕੇ ਰੱਖੀ ਲੱਤਾਂ ਨੂੰ।
ਠੀਕ ਹੈ, ਠੀਕ ਹੈ।
ਛੱਡ ਨਾ ਦਿਓ ਆ ਚੌੜ ਚੌੜ ਦੇ ਵਿੱਚ।
ਓਏ
ਨਾ ਨਾ, ਫੜਿਆ ਵਾ ਇਹਨੇ ਕੁੱਟ ਕੇ।
ਅਰੇ ਕਿੰਨੀ ਜਾਨ ਲਾ ਕੇ ਉਹ ਕਰਿਆ ਇਹ।
ਆਪਦੀ ਦੰਦ ਕਢਾਉਂਗੇ, ਸਾਡੇ ਵੀ ਕਢਾਉਂਗੇ।
ਲੱਤਾਂ ਨੂੰ ਖਿੱਚੀ ਲੱਤਾਂ।
ਭਾਈ ਇੱਧਰ ਹੋ, ਬੋਲੇ ਪਿੱਛੇ ਹੋ, ਬੋਲੇ ਪਿੱਛੇ ਹੋ।
ਚਲੋ। ਚਲੋ।
ਬਸ ਬਸ, ਲੱਤਾਂ ਨੇ ਚੱਲ ਤਾਂ ਉਹ ਪੱਤੀ ਦਾ ਖਾ ਲਿਆ। ਚੱਲ ਹੁਣ ਖਿੱਚ।
ਚਲੋ।
ਕਿਹੜੀ ਪੱਤੀ ਫਸਾ ਲਿਆ?
ਆ ਉਹਦੇ ਵਿੱਚ ਖਾ ਲਿਆ, ਚੱਲ ਖਿੱਚ।
ਚਲੋ।
ਹਾਂ,
ਕਿੱਥੇ ਆ ਗਿਆ ਇਹ?
ਹਲੇ ਹੋਰ ਹੈ ਫਰਕ।
ਹੈ
ਮੇਰਾ ਤਾਂ ਲੋਟ ਹੀ ਇੱਥੇ ਹੀ ਆਉਣਾ ਹੈ।
ਤੁਸੀਂ ਵੀ ਜ਼ੋਰ ਲਾਇਆ ਬਾਈ ਥੋੜਾ ਬਹੁਤਾ।
ਉਹ ਯਾਰ ਆਪਾਂ ਨੇ ਤਾਂ ਬੈਠ ਨਹੀਂ ਕਰਾਇਆ, ਤੁਸੀਂ ਦੱਸ ਹੈ।
ਕਿਹੜਾ?
ਉਹ ਤਾਂ ਟੁੱਟੀ ਵੀ ਹੈ ਪੱਤੀ ਉਹ ਜਿੰਨੇ।
ਦੇਖੀ।
ਛੇਤੀ ਦੱਸੋ, ਤਾਰਨਾ ਕਿ ਹੁਣ ਕੀ ਕਰਨਾ, ਚੜਾਉਣਾ ਕਿ ਤਾਰਨਾ?
ਮੇਰੀਆਂ ਸਾਰੀਆਂ ਬਾਹਾਂ ਥੱਕ ਗਈਆਂ।
ਚੱਲ ਪਾਓ ਇਹਨੂੰ ਰੇ।
ਮੈਂ ਤਾਂ ਇੱਕ ਹੱਥ ਨਾਲ ਫੜਿਆ ਵਾ।
ਮੈਂ ਤਾਂ ਹੁਣੇ ਟਰੈਕਟਰ ਤੇ ਰੱਖ ਕੇ ਲੈ ਜਾਣਾ ਸਾਲੇ ਨੂੰ।
ਉਹ ਐ ਵੀਰੇ, ਇਹਦਾ ਉੱਪਰ ਵਿੱਚ ਤਾਂ ਪੈ ਗਈ, ਇਹਦਾ ਦੱਬ ਗਈ ਹੋ ਜਾਣੀ, ਉਹਦੇ ਰੱਖ ਹੋ ਜਾਣੀ, ਇਹਦੇ ਥੱਲੇ ਪਾਇਆ ਕਰ।
ਅੱਧ ਵਿਚਾਲੇ ਖੜਾ ਕੇ ਖੜ ਗਏ ਇਹਨੂੰ।
ਚੱਲ ਚੱਲ ਪਾ ਲੈ ਯਾਰ।
ਮੈਂ ਤੁਹਾਨੂੰ ਐ ਕਹਿਣਾ, ਤੁਹਾਨੂੰ ਤਾਂ ਮੂੰਹ ਖੁੱਲਿਆ ਵਾ ਇਹ, ਠੀਕ ਹੈ?
ਹਾਂ।
ਪਿੰਨ ਪਾਤੀ ਤਾਂ ਮੂੰਹ ਖੁੱਲਿਆ ਹੀ ਰਹਿਣਾ, ਉੱਥੇ ਉਹ ਬੈਂਡ ਹੋਊਗੀ ਉਹ।
ਓ ਯਾਰ,
ਜੇ ਟਾਈਟ ਹੋ ਗਿਆ ਹੋਊਗਾ ਤਾਂ
ਆ ਫੜ ਯਾਰ ਰੱਸਾ ਫੜ ਬਾਈ।
ਫੇ ਹੌਲੀ ਹੌਲੀ ਤਾਰੋ।
ਆ ਜਾ ਤੂੰ ਦੇਖ ਯਾਰ।
ਆਪ ਵੀ ਤੈਨੂੰ ਆਉਂਦੀ ਹੈ।
ਪਰੇ ਹੋ ਜਾ ਯਾਰ, ਤੂੰ ਇੱਥੇ ਖੜਾ ਮੌਜ ਨਾਲ ਦਰਮਟਾ ਜਿਹਾ ਬਣ ਕੇ ਸਾਲਾ ਇੱਥੇ ਵੀ ਪੱਤੀ ਪੁੱਤੀ ਹੋਈ ਹੈ।
ਉਹ ਆ ਕਹਿੰਦਾ ਏ ਹਾਂ, ਇਹ ਉੱਥੇ ਜਾ ਕੇ ਮੇਰੇ ਅੱਧੀ ਕੁ ਤਰੱਦੀ ਹੋਈ ਜਾਂਦਾ, ਕਿੰਨਾ ਕੁ ਮੂੰਹ ਖੁੱਲਾ ਰਹਿੰਦਾ।
ਆਹ ਆਹ ਫਿਰ ਚੱਕ ਲਾਂਗੇ ਇਹਨੂੰ ਉੱਪਰ ਨੂੰ। ਜਦੋਂ ਉੱਪਰ ਨੂੰ ਚੱਕਿਆ ਗਿਆ, ਇਹਨੂੰ ਨਾਲ ਲੱਗ ਜਾਣਾ ਇਹਨੇ। ਆ ਗਈ ਸਮਝ?
ਇਹ ਤਾਂ ਸਾਲਾ
ਇੱਥੇ ਜਦ ਇਹਨੇ ਪੈਦਾ ਜਾਣਾ ਹੀ ਹੈ, ਤੇ ਇੱਥੋਂ ਫਿਰ ਜਦ ਨੂੰ ਉਧਰ ਚੱਕਾਂਗੇ, ਇਹਨੇ ਆਪੇ ਨਾਲ ਲੱਗ ਜਾਣਾ, ਪੂਰੀ ਉੱਪਰੋਂ ਹੋ ਜਾਣੀ ਹੈ।
ਤਾਂ ਹੁਣ ਤੇਰੀ ਮੈਂ ਸਲਾਹ ਲੈ ਲਈ, ਚੱਲ ਥੱਲੇ।
ਹਾਂ, ਚੱਲ ਯਾਰ, ਆ ਲਾ ਦੇ ਰੱਸਾ ਹੁਣ।
ਚੱਕ ਲਓ, ਚੱਕ ਲਓ ਫਿਰ।
ਸਾਡੀ ਕਿੰਨੀ ਜਗ੍ਹਾ ਖਾਲੀ ਹੋਈ ਹੈ।
ਚੱਲ ਯਾਰ,
ਚੱਕਾ
ਸਾਗਰ ਆਊਗਾ, ਛੇਤੀ ਕਰ।
ਤੇਰੇ ਫਾਦਰ ਨੇ ਕਿਆ ਕਰਨਾ, ਮੇਰੇ ਤਾਂ ਬਾਹਰ ਤੱਕ ਗਈ ਹੈ।
ਉਹ ਲੈ ਛੱਡ ਕੇ ਬੈਠੇ, ਥੱਲੇ ਤੇ ਲੱਗ ਜਾਓ ਤੁਸੀਂ ਇੱਥੇ।
ਮੇਰੇ ਬਾਹਰ ਤੱਕ ਗਈ ਹੈ, ਤਾਂ ਆਪਣੀ ਖੇਡ ਤੇ ਮੇਰੀ ਹੈ।
ਚੱਲ ਛੇਤੀ ਕਰ, ਸਾਗਰ ਆ ਗਿਆ,
ਚਲੋ।
ਸਾਗਰ ਆ ਗਿਆ, ਛੇਤੀ ਕਰੋ।
ਉਹ ਤੂੰ ਪਿੱਛੇ ਕੀ ਛੱਡਦਾ?
ਮੇਰਾ ਜ਼ੋਰ ਲੱਗਿਆ ਪਿਆ, ਤੂੰ।
ਜਿੰਦਾ ਚੱਕ ਲੈ।
ਹਾਂ,
ਨਾ ਸਾਲੇ ਮੋਟਰਸਾਈਕਲ ਮਾਰਨ ਨੂੰ ਆਈ ਜਾਂਦਾ।
ਕਿੰਨੇ ਆਊਗਾ ਤੇਰੇ ਉੱਥੇ?
ਥੋੜਾ ਚੱਕੋ,
ਮੇਰਾ ਤਾਂ ਛੱਡ ਦੋ, ਕੋਈ ਨਹੀਂ, ਉਰੇ ਤਾਂ ਸਾਂਭਿਆ ਹੋਇਆ। ਦੇਖੋ ਤੁਸੀਂ ਅੱਗੇ ਕਰਨਾ ਜੇ।
ਉਹ ਰੱਸਾ ਨਹੀਂ ਨਾ ਤੁਰਨ। ਜੇ ਕੱਖ ਹੋ ਗਈ ਨਾ ਉੱਤਰ ਉੱਤਰ ਉਹ ਉੱਪਰ ਵਾਲੀ।
ਕਿਹੜੀ ਗੱਠ ਫਟ ਗਿਆ ਵਾ ਉਹ?
ਪਿੱਛੇ ਕਿਉਂ ਮੁੜਦਾ?
ਉਹ
ਚੱਕਾ ਹੋਰ
ਚੱਕ
ਬਸ ਤੇਰਾ ਇੱਥੇ ਹੀ ਲੋਟ ਆਉਣਾ, ਇੱਥੇ ਹੀ ਆਉਣਾ।
ਇੱਥੇ ਆਉਣਾ ਹੁਣ।
ਹਾਂ,
ਬਸ ਰੋਕ ਲੈ ਹੁਣ, ਹੇਠਾਂ ਨਾ ਜਾਵੇ।
ਹੁਣ ਆ ਚੱਕਾ ਇੱਧਰ ਤੇ।
ਬੰਦ ਹੋ ਕਿਤੇ।
ਬਸ ਇਹ ਕੱਖ ਵੀ ਖੁੱਲੀ, ਉਰੇ ਆ ਜਾ ਹੁਣ ਪੈਨ ਪਾਉਣ ਨੂੰ।
ਹੈਂ
ਇੱਧਰ ਨੂੰ ਆ ਜਾਓ।
ਓਏ, ਤੇਰਾ ਹੇਠਾਂ ਜਾ ਰਿਹਾ ਹੈ।
ਨਹੀਂ ਬਾਪਾ,
ਉਧਰ ਜ਼ੋਰ ਲੱਗਿਆ ਹੋਇਆ ਪੂਰਾ।
ਉਹ ਉਹਦਾ ਤਾਂ ਬੱਟਾ ਬੁੱਟਾ ਬੰਨਦਾ ਬਾਈ ਹੈ। ਆ ਜਾ, ਖਿੱਚ ਖਿੱਚ।
ਚਲੋ ਨਾ ਰਕਸ਼ੇ ਨੂੰ ਪਾ ਲਿਆ ਇਹਨੂੰ।
ਖੜਾ ਖੜਾ,
ਰਕਸ਼ੇ ਨੂੰ ਕਾਹਨੂੰ ਪਾ ਲਿਆ ਤੈਂ?
ਵਾਹ ਸਾਲਾ ਥ੍ਰੈਸ਼ਰ ਨੂੰ।
ਇੱਕ ਮਿੰਟ।
ਕੁੱਤਾ ਦਾ ਖੋਲ ਦੇ ਯਾਰ।
ਏ ਮਾਮਾ
ਨਹੀਂ ਨਹੀਂ,
ਤੁਸੀਂ ਫੜ ਕੇ ਰੱਖੋ ਉਧਰ।
ਚੱਲ ਉਧਰ
ਲਾ ਨਮਕਾ ਨਾ ਰੱਸਾ ਖਿੱਚ।
ਹਾਂਜੀ, ਚਲੋ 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 ਚਲੋ।
ਗੋਰੇ ਬੰਦ ਹੈ,
ਹੋਰ
ਉਰੇ ਆ ਜਾ।
ਬੰਦ ਹੈ।
ਹਾਂਜੀ।
ਘੁੰਮਣ ਆਇਆ ਵੇ ਨੇ, ਆਏ ਘੁੰਮਣ ਆਇਆ।
ਅੱਛਾ,
ਆ ਕਾ ਆ ਲਾਗੀ ਕੱਖ ਮੈਂ ਕਹਿੰਦਾ।
ਹਾਂ, ਕੱਟ ਲੱਗ ਗਈ। ਹਾਂ,
ਲਓ ਜੀ, ਤੇ ਪਿੰਨ ਪਾਉਣ ਲੱਗੇ।
ਚਲੋ ਚਲੋ
ਪੈ ਗਈ,
ਚੱਲ ਪੈ ਗਈ।
ਗਈ ਗਈ।
ਤੂੰ ਉੱਪਰ ਸੱਟ ਕਿਹੜਾ ਮਾਰੂਗਾ?
ਤਾਂ ਦਿਲ ਫੜੀ ਇੱਥੋਂ।
ਆਹ ਦੇਖ ਲਓ, ਇਹ ਇੱਧਰ ਬੰਨਿਆ ਪਿਆ, ਖੋਲਣ ਨੂੰ ਗਿਆ ਹੁਣ। ਉਧਰ ਅੱਧੀ ਕੁ ਪਿੰਨ ਪੈ ਗਈ, ਖੋਲਣ ਲੱਗਿਆ, ਰੁਕ ਜਾਓ।
ਇਹ ਛੇਤੀ ਨਿਕਲਦਾ ਨਾ ਮੇਰਾ
ਨਹੀਂ ਛੇਤੀ ਨਹੀਂ ਖੁੱਲਦਾ, ਮੇਰਾ ਬੰਨਿਆ ਹੋਇਆ। ਚਲੋ ਖੋਲਦਾ ਇਹਨੂੰ।
ਰੁਕ ਰੁਕ ਰੁਕ, ਪੱਤੀ ਵੱਜ ਗਿਆ।
ਪੈ ਗਈ।
ਆ ਗਈ, ਥੱਲੇ ਆ ਗਈ।
ਆ ਗਈ।
ਆ ਖੋਲ ਦੇ ਰੱਸਾ।
ਖੋਲ ਤਾਂ ਹੁਣ ਨਾ ਖੋਲੋ।
ਕਰ ਦੇ ਕੰਮ।
ਲੋ।
ਥੱਲੇ ਕਰ ਖੋਲੋ। ਉਹ ਤੋਂ ਕੁਛ ਨਹੀਂ ਹੋਣਾ ਯਾਰ। ਹੋਰ ਇਹਨਾਂ ਕੋਲੋਂ ਕੁਛ ਨਹੀਂ ਹੁੰਦਾ ਹੈਗਾ ਯਾਰ, ਇਹ ਬੰਦੇ ਬਸ ਇਹਨਾਂ ਰੋਟੀਆਂ ਵਾਲੇ ਆ।
ਹੈਂ? ਅਸੀਂ ਰੱਸੇ ਫੜੇ ਵੇ ਤੇ ਜਿਹੜੇ ਉਹ।
ਤੁਸੀਂ ਵੀ ਰੋਟੀਆਂ ਵਾਲੇ ਆ।
ਲੈ।
ਕਹਿੰਦਾ ਅਸੀਂ
ਤੂੰ ਕਿਹੜਾ ਬਰਗਰ ਖਾਂਦਾ ਹੈ?
ਆ ਪਾਣਾ ਤਾਂ ਸਰੀਆ।
ਰੋਟੀਆਂ ਵਾਲੇ ਹੀ ਆ, ਰੋਟੀਆਂ।
ਖਾਂਦਾ, ਰੋਟੀ ਖਾਂਦਾ ਹੈ।
ਰੋਟੀ ਓ ਖਾਂਦੇ ਬਾਈ, ਰੋਟੀ।
ਫੇਰ?
ਠੀਕ ਹੈ, ਠੀਕ ਹੈ। ਮਾਰ ਲਈ। ਆ ਦੇ।
ਬਾਈ, ਆ ਫਰਾਹਾ ਲੈਣ ਲੱਗਿਆ। ਜੇ ਸਾਲਾ ਟੁੱਟ ਗਿਆ, ਸਾੜ ਦੇ ਢੋਲ ਤੇ ਵੱਜਣਾ ਤਾਂ। ਉਹ ਐਦਾਂ ਦਾ ਹੀ ਰੱਸਾ ਜਿਹੜਾ ਹੈਗਾ।
ਉਹ ਢੋਲੀ ਗਿਆ।
ਪੁੱਛ ਕਿੱਥੇ ਕਿੱਥੇ ਲਮਕਿਆ?
ਗਲ ਪੈਣੇ ਨੂੰ ਨਾ।
ਪਹਿਲਾਂ ਦੱਸ ਕਿੱਥੇ ਲਮਕਿਆ ਤਾ?
ਹੈਂ?
ਕਿੱਥੇ ਲਮਕਿਆ ਤਾ? ਪੈਰ ਲਾ ਕੇ ਆਪਣੇ ਹੱਥਾਂ ਨਾਲ ਗਿਆ ਤਾ।
ਖੰਭੇ ਪਰ।
ਖੰਭੇ ਪਰ ਤਾਂ ਉਹ ਉਹਦਾ ਦੇ, ਜਿੱਥੇ ਆ ਮਸ਼ੀਨ ਆਇਆ ਕਰ ਗਿਆ।
ਪਿਛਲੇ ਸੀਜ਼ਨ ਤੇ।
ਉਹ ਹਾਂ, ਹਾਂ, ਹਾਂ। ਉੱਤੇ, ਗਰਨਾਮ ਦੇ ਉੱਤੇ। ਹਾਂ। ਜਿਮ ਬਣਾਈ ਵੀ ਜਿਹੜੀ ਮੁੰਡੇ ਨੇ।
ਇੰਨੀ ਉੱਚੀ ਲਮਕਾਇਆ ਤਾ।
ਲਾ ਦੇ ਤੇਰਾ ਕੱਟ ਪੈ ਗਿਆ ਇਹਨੂੰ ਵੀ। ਲੋ ਬਾਈ, ਰਿਪੇਅਰ ਦੀ ਇਹ ਹੋ ਗਈ ਅੱਜ ਸਮਾਪਤੀ। 15 ਦਿਨ ਲਾਤੇ, ਪਰ ਮਸ਼ੀਨ ਦੀ ਤਸੱਲੀ ਕਰਾਤੀ ਮੁੰਡਿਆਂ ਨੇ। ਪਾਸ ਆ ਬਾਈ?
ਬਿਲਕੁਲ।
ਕੱਲ ਨੂੰ
ਨੱਕ ਪਾ ਕਾਲਸ ਲਾਈ ਵੀ ਐਨ ਗੱਭੇ।
ਟਿੱਕਾ ਲਾ ਲਿਆ ਨੱਕ ਪਰ।
ਨਹੀਂ, ਉਹ ਤੇਲ ਤੂਲ ਦਾ ਲੱਗ ਗਿਆ।
ਉਹ ਪਤਾ ਕਿਆ ਕਰਿਆ, ਬਾਹਰ ਹੁਣ ਸਾਰੀ ਚੈੱਕ ਕਰੇ, ਕਟਰ ਪਾ ਕੇ ਨਾ।
ਹੋ ਗਿਆ, ਹੋ ਗਿਆ।
ਇਹਨੇ ਸਾਰਾ ਚੈੱਕ, ਇਹ ਚੀਨੇ ਦੇ ਤੇਲ ਲਾਏ ਵੇ ਕਿਤੇ ਹੋਰ।
ਨਜ਼ਰ ਤੇ ਆ।
ਇਹਦਾ ਮਸ਼ੀਨ ਸਾਰੀ ਲਪੇਟ।
ਹੋਲੀ
ਇਹਨੇ ਸਾਰੀ ਮਸ਼ੀਨ ਲਪੇਟ ਤੀ, ਜੇ ਪਰਾਂ ਦੇ ਦਿਖਾਵੇ।
ਖੇਲਣੀ ਆ।
ਇਹਨੇ ਜੋ ਉਹ ਮਸ਼ੀਨ ਚਲਾਈ ਤੇ ਜੋ ਤੇਲ ਲੈਣ ਲੱਗਿਆ, ਉਧਰ ਬੁਰਾ ਹਾਲ ਕਰਤਾ, ਸਾਰੀ ਲਬੇੜੀ ਪਈ ਆ ਮਸ਼ੀਨ। ਤੇ ਬਾਈ ਸਾਰਾ ਹੋ ਗਿਆ ਬਸ ਟੋਟਲ, ਬਸ ਥੋੜੇ ਨਮਦੇ ਨੁਮਦੇ ਲਾਉਣ ਤੇ ਰਹਿ ਗਏ, ਜਿਵੇਂ ਉੱਪਰ ਅੰਦਰ ਆ ਖੁੱਲੇ ਵਾ ਤਾਂ ਉੱਪਰ ਵਾਲਾ ਫੀਡਰ ਉਹਦੇ, ਤੇ ਬਾਕੀ ਸੀਪਾਂ ਪਾਣੇ ਰਹਿ ਗਏ, ਉਹ ਅਸੀਂ ਬਾਅਦ ਚ ਪਾ ਦੂੰਗੇ ਇਹਦੇ। ਇਹਨੇ ਹੁਣ ਜਾਣਾ ਐਮਪੀ।
ਐਮਪੀ।
ਮੈਂ ਕਿਹਾ ਤੂੰ ਜਾ, ਕੋਈ ਗੱਲ ਨਹੀਂ, ਹੁਣ ਇੰਨਾ ਕੁ ਕੰਮ ਅਸੀਂ ਆਪੇ ਕਰ ਲਾਂਗੇ ਬਾਅਦ ਚ। ਇਹ ਤਾਂ ਜਦ ਮਰਜ਼ੀ ਸੀਪਾਂ ਤੇ ਫਸਾ ਕੇ ਨਟੇ ਕੱਸਣੇ ਆ ਬਾਈ। ਉਹ ਵੀ ਪਿਛਲੀ ਸੀਪ ਵਾਲੇ ਸੈੱਟ ਕਰਾ ਕੇ ਲਿਆਉਣੀ ਆ, ਤਾਂ ਨਹੀਂ ਉਹ ਕਰਿਆ, ਮੈਂ ਕੋਈ ਨਹੀਂ, ਇਹ ਕਰ ਲਾਂਗੇ। ਬਾਕੀ ਚੀਨਾ ਫੋਰਮੈਨ ਹੈਗਾ। ਐਤਕੀ ਮੇਰੀ ਗੱਲ ਸੁਣ ਲਓ ਬਾਈ।
ਬਾਈ, ਇਹਨੇ ਉਹ ਤਾਂ ਲਾਇਆ ਨਹੀਂ ਯਾਰ।
ਕਿਆ?
ਉਹ ਜਿਹੜੇ ਖੋਲ
ਉਹ ਆਰੇ ਕਸੇ ਹੀ ਨਹੀਂ, ਦੱਸ।
ਆਰੇ ਮੈਂ ਫਿਰ ਲਿਆਉਂਗਾ ਨਾ, ਇੰਗਲੈਂਡ ਰਹਿ ਗਿਆ ਮੇਰਾ ਸਮਾਨ ਥੋੜਾ ਜਿਹਾ।
ਹਾਂ।
ਤੇ ਜਦ ਮੈਂ ਆ ਜਾਣਾ ਇੱਕ ਅੱਧੇ ਦਿਨ ਤੇ ਛੁੱਟੀ, ਫਿਰ ਮੈਂ ਆਰੇ ਵੀ ਲਾ ਦੂੰਗਾ ਤੇਰੇ ਇੰਗਲੈਂਡ ਆ ਕੇ।
ਠੀਕ ਹੈ, ਠੀਕ ਹੈ। ਹਾਲੇ ਤਾਂ ਸਾਡੀਆਂ ਟੈਨਾਂ ਰਹਿੰਦੀਆਂ। ਠੀਕ ਹੈ। ਹਾਲੇ ਬਲੇਡ ਰਹਿੰਦੇ ਇਹਦੇ, ਇੱਕ ਦਿਹਾੜੀ ਦਾ ਕੰਮ ਪੂਰਾ ਪਿਆ ਇਹਦਾ।
ਨਮਦੇ ਲਾਉਣੇ ਆ।
ਦੇਖ, 1 ਘੰਟਾ ਬਲੇਡ ਨੂੰ।
ਅੱਛਾ, ਤਾਂ ਮਾੜੀ ਉਹ ਚਲਾਈ ਦੀ ਕਰੈਂਕ, ਦੇਖ ਲੈ ਕੋਈ ਗਰਮ ਗੁਰਮ ਤਾਂ ਨਹੀਂ ਹੋਈ। ਪਰ ਐਂ ਤਾਂ ਥੋੜੀ ਦੇਰ ਇੱਕ ਦਿਹਾੜੀ ਚੱਲੇ ਤੇ ਹੀ ਪਤਾ ਲੱਗਣਾ।
ਚੱਲੇ ਤੇ ਪਤਾ ਲੱਗਣਾ, ਊਂ ਵੈਸੇ ਪਤਾ ਲੱਗ ਜਾਣਾ ਜੇ ਜ਼ਿਆਦਾ ਹੀ ਲੱਗਣਾ।
ਹਾਂ, ਹਾਂ, ਹਾਂ। ਤੇ ਬਾਕੀ ਹੋਰ ਤਕਰੀਬਨ ਸਾਰਾ ਹੋ ਗਿਆ। ਬਲੇਟ ਬਸ ਸਟਿੱਪ ਇੱਕ ਰਹਿ ਗਈ, ਉਹ ਵੀ ਨਟਾਂ ਵਾਲੀ ਆ, ਚਿੰਨੇ ਨੇ ਬਦਲ ਦੇਣੀ। ਤੇ ਸਟਿੱਪ ਉਹ ਰਹਿ ਗਈਆਂ, ਉਹ ਚਿੰਨੇ ਦਾ ਕੰਮ ਰਹਿ ਗਿਆ ਹੁਣ ਬਸ ਮੇਨ। ਬਾਕੀ ਐਤਕੀ
ਮੈਂ ਫਰਮਾ ਬਣਾ ਕੇ ਲੈ ਕੇ ਆਉਂਗਾ ਇੰਗਲੈਂਡ ਤੋਂ, ਜਿਹੜਾ ਨਾ ਆਪਣਾ ਉਹਨਾਂ ਨਾਮਦੇ ਲੱਗਦੇ ਆ, ਉਹ ਲੈ ਕੇ ਆਉਂਗਾ।
24 ਤਰੀਕ ਨੂੰ ਲੱਗ ਗਏ ਤੇ ਰਿਪੇਅਰ।
ਤੇ ਇਹ
ਫਿਰ ਦਿਨ ਵੀ ਵਿੱਚੋਂ ਕਿੰਨੇ ਟੁੱਟ ਗਏ ਯਾਰ, ਠੀਕ ਨਹੀਂ?
ਵਿੱਚ 6 ਦਿਨ ਤਾਂ ਛੁੱਟੀ ਹੋ ਰਹੇ, 7
ਫਿਰ ਮੀਂਹ ਨੇ ਤੋੜੇ, ਫਿਰ
24 ਅੱਜ
ਮੀਂਹ ਨੇ ਛੁੱਟੀ ਕਦੇ
ਸਮਾਨ ਨੇ ਕਿੰਨਾ ਤੋੜ ਲਿਆ ਆਪਣਾ,
ਇੱਧਰ
22 ਦਿਨ ਹੋ ਗਏ।
ਤੇ ਸਮਾਨ ਨੇ ਕਿੰਨਾ ਦਿਨ ਟੁੱਟੇ।
ਆਉ
ਦਿਨ ਤਾਂ ਸਾਰੇ 12 13 ਲੱਗੇ ਆ ਅਸਲੀ।
ਦਿਨ ਤਾਂ 10 ਕੁ ਮਸੀ ਲੱਗਿਆ ਖਿੱਚ ਕੇ।
ਨਹੀਂ, 12 ਕੁ ਲੱਗ ਗਏ, ਉਹ ਵੀ ਇੱਕ ਸਮਾਨਾਂ ਕਰਕੇ, ਸਮਾਨ ਕਰਕੇ ਲੇਟ ਹੋ ਗਏ।
ਨਹੀਂ
ਨਾ ਇਹ ਛੁੱਟੀਆਂ ਛੱਟੀਆਂ ਵਿੱਚੇ ਮਿਲਾਵੇ, ਉਦਾਂ 22 ਦਿਨ ਹੋ ਗਏ।
ਛੁੱਟੀਆਂ ਦਾ 8-10 ਤਾਂ ਛੁੱਟੀਆਂ ਕਰ ਲਈਆਂ, ਕਦੇ ਇਹ ਛੁੱਟੀ ਕਰ ਲੈਂਦੇ ਤਾਂ ਕਦੇ ਆਹ ਛੁੱਟੀ ਕਰ ਲੈਂਦੇ ਆ।
ਨਹੀਂ, ਛੁੱਟੀਆਂ ਮੈਂ ਤਾਂ ਯਾਰ ਦੋ ਚਾਰ ਮਹੀਨੇ ਕਰਾਈਆਂ, ਇੱਕ ਮੇਰੇ ਸਾਡੂ ਨੇ ਸਮਝ ਲਾ ਦੋ ਛੁੱਟੀਆਂ ਹੋ ਗਈਆਂ, ਦੁਪਹਿਰ ਨੂੰ ਪਹੁੰਚਿਆ ਮੈਂ ਉਰੇ।
ਹਾਂ ਹਾਂ, 2 ਦਿਨ ਤੇਰੇ ਉਧਰ ਲੱਗ ਗਏ।
ਹਾਂ, ਫਿਰ ਮੈਂ ਤਾਂ ਕੋਈ ਛੁੱਟੀ, ਮੇਰੇ ਤਾਂ ਵਿਆਹ ਨੂੰ ਵੀ ਨਹੀਂ ਜਾਣਾ ਦਿੱਤਾ, ਮੈਂ ਤਾਂ
ਇਹਦੀ ਬਾਈ 5 ਵਜੇ ਦੇ ਬਾਅਦ ਛੁੱਟੀ ਉਹ ਹੁੰਦੀ ਸੀ, ਕਹਿੰਦੇ ਦੁੱਧ
ਹਾਂ,
ਹਾਂ
ਚੱਕਣਾ ਚੱਲ ਘਰੇ, ਮੁੜ ਕੇ ਚੀਨਾ ਕਿੱਥੇ ਗਿਆ।
ਉਹ ਕਹਾਂ ਸੋਮਵਾਰ ਤੇ ਸ਼ਨੀਵਾਰ ਤੱਕ ਵਿਹਲੇ, ਐਤਵਾਰ ਦੀ ਕਰਦਾ ਮੈਂ ਛੁੱਟੀ।
ਉਹ ਕੰਮ ਚਿੰਨੇ ਦਾ ਹੈਂ।
ਚੀਨੇ ਬਾਈ ਦਾ ਉਹੀ ਕੰਮ ਆ।
ਇਹਨੇ ਸ਼ਾਮ ਨੂੰ ਮਾੜਾ ਸੂਰਜ ਗਿਆ
ਉਹ ਸਰਕਾਰੀ
ਪਰ ਇੱਕ ਹੈ, ਐਤਕੀ ਇਹਨੇ ਮਤਲਬ ਕਿ ਰਿਪੇਅਰ ਜਿਹੜੀ ਕਰੀ ਹੈ, ਅੱਗੇ ਤਾਂ ਵੈਸੇ ਕਦੇ ਚਾਬੀ ਫੜਾ ਦੇ, ਨਟ ਫੜਾ ਦੇ, ਇੰਨਾ ਐਤਕੀ ਸਾਰਾ ਸਮਾਨ ਇਹਨੇ ਕੱਸਿਆ।
ਨਹੀਂ
ਮੇਰੇ ਗੁਰੂ ਦੇ ਆਸ਼ੀਰਵਾਦ ਚਾਹੀਦੇ, ਸਾਰਾ ਕੁਝ ਖੋਲ੍ਹਣ ਲੱਗ ਜਾਣਾ ਅਗਲੇ ਸੀਜ਼ਨ, ਹੈ ਨਾ ਭਾਈ?
ਐਤਕੀ ਇਹਨੇ ਬਈ ਆਪੇ ਕਰਿਆ, ਖੋਲਿਆ।
ਬਾਈ। ਫੇਰ ਕਹਿੰਦਾ 45 45 80 80 ਲੈਣਾ ਆ, ਅੱਜ ਬੈਲਟ ਨੂੰ ਬਹੁਤ ਪੈ ਗਿਆ,
ਅੱਜ ਬੈਲਟ ਦੀ ਸਾਡੇ ਕੋਲ ਫੋਨ ਦੂਜਾ ਦਾ ਬੈਲਟ ਬਣਾਉਣੀ ਦੀ ਵੀਡੀਓ, ਕਟਰ ਦੀ ਬੈਲਟ ਚੜਾਉਣ ਲੈਣ ਇਹਨੇ ਅੱਧਾ ਘੰਟਾ ਸੀ ਹੱਸ ਕੇ ਹੱਸ ਕੇ ਬੱਖੀਆਂ ਦੂਰੀਆਂ ਹੋ ਗਈਆਂ।
ਵੀਡੀਓ ਹੀ ਬਣੀ। ਮੈਂ ਬਾਈ ਨੂੰ ਇਸੇ ਕਰਕੇ ਤਾਂ ਮੈਂ ਦੱਸਿਆ ਨਹੀਂ ਇਹਨੂੰ।
ਭਾਈ ਮੈਂ ਬੈਲਟ ਚੜਾ ਦੇਣੀ ਤੇ ਮੇਰਾ ਧਿਆਨ ਆਟੇ 'ਚ ਤਾਂ, ਮੈਂ ਆਟਾ ਚੱਕ ਕੇ ਲੈ ਕੇ ਆਉਂਦਾ ਤਾ।
ਹਾਂ,
ਮੈਂ ਕਿਹਾ
1.5 ਘੰਟਾ ਆਟੇ ਨੇ ਬਰਬਾਦ ਕਰਿਆ, ਇਹਦਾ ਮਤਲਬ ਉੱਤੇ ਖੜੇ ਰਹੇ ਬੈਲਟ ਤੇ।
ਇੰਨੀ ਹਾਸੀ ਆਈ ਬਈ। ਬੈਲਟ ਜਦ ਇਹ ਬੈਲਟ ਇਹਨੇ ਤਾਰੀ ਕਟਰ ਦੀ, ਜਿਹੜੀ ਬੈਲਟ ਤੁਹਾਨੂੰ ਪਤਾ ਜਿਹੜੀ ਰੀਲ ਨੂੰ ਘੁਮਾਉਂਦੀ ਆ, ਉਹ ਬਲਜਾ ਪੈ ਕੇ ਚੜਦੀ ਆ, ਤਾਂ ਇਹਨੇ ਨਾਲੇ ਕਿਹਾ ਵੀ ਫੋਟੋ ਖਿੱਚ ਲੈਂਦੇ ਆ, ਖਿੱਚ ਲੈ ਜੇ ਤੈਨੂੰ ਨਹੀਂ ਕਹਾਂ ਲੈ ਮੈਂ ਚੜਾ ਕੇ ਦਿਖਾਊਂਗਾ।
ਕਹਿੰਦਾ ਚੜਾ ਦੇਣੀ ਆ।
ਚਿੰਨਾ ਉਹ ਬਾਈ ਉਹ ਮੈਨੂੰ ਤਾਂ ਦੱਸਦਾ ਇਹ ਮੜਾ ਇਹਨੇ ਮੂੰਹ ਘੁਮਾਇਆ ਸੀ ਜਦੇ ਕਹਿੰਦਾ ਇੱਕ ਵਾਰ ਦੁਬਾਰਾ ਤੇ ਖੋਲ ਕੇ ਚੜਾ ਕੇ ਦਿਖਾਓ। ਮੈਂ ਨਾ, ਹੋਰ ਨਹੀਂ ਚੜਾ ਕੇ ਦਿਖਾਉਣੀ, ਇਹਦੀ ਬਣਾਉਣੀ ਦੀ ਉਹ ਵੀਡੀਓ, ਸਾਡੇ ਕੋਲ ਫੋਨ ਹੈ ਦੂਜਾ ਨਹੀਂ।
ਫੋਨ ਹੈ ਨਹੀਂ ਸੀ।
ਕੋਈ ਨੀ, ਕੱਲ ਫੇਰ ਖੋਲ ਕੇ ਪੜਾ।
ਹਾਂ
ਹੁਣ ਤਾਂ ਤੇ ਦੇਖ
ਹੁਣ ਤਾਂ ਮੈਂ ਦਿਮਾਗ 'ਚ ਪਾ ਲਈ, ਹੁਣ ਤਾਂ ਮੈਂ ਖਾਨੇ 'ਚ ਜਿੱਦਾਂ ਲਾ ਕੇ ਰੱਖ ਲਈ ਇਹ।
ਹਾਂ,
ਨਹੀਂ ਐ ਤਾਂ ਜੇ ਉਹ ਕੱਲ੍ਹ ਨੂੰ ਖੋਲ ਦੇ, 10 ਦਿਨ ਮਗਰੋਂ ਫੇਰ ਚੜਾ ਕੇ ਦਿਖਾ ਦੀ, ਨਹੀਂ ਚੜ੍ਹਨੀ।
ਫੇਰ ਚੜ ਜਾਣਾ, ਮੈਂ ਖਾਨੇ 'ਚ ਪਾ ਲਈ ਲੌਕ 'ਚ।
ਇਹ ਵੀਰੇ ਦਿਮਾਗ ਕਿਸੇ ਕਿਸੇ ਦੇ ਹੁੰਦੇ ਆ।
ਉਹ ਮੈਂ ਲੌਕ 'ਚ ਪਾ ਲਈ, ਮੈਂ ਤੈਨੂੰ ਕਹਿ ਰਿਹਾ ਮੈਂ ਗੱਲ
ਕਿਹੜੇ ਦਾ ਕਿਆ ਮਤਲਬ ਹੈ ਤੁਹਾਡਾ?
ਇਹਨੇ ਦਿਮਾਗ 'ਚ ਪਾ ਕੇ ਲੋਕ ਲਾ ਲਿਆ।
ਇਹਦੇ ਲੋਕ ਇਹਦੇ
ਲਾ ਲਿਆ ਹੁਣ
ਹਾਂ,
ਸਾਰੀ ਉਮਰ ਇਹ ਚਿੱਟੀ ਧੌਲਾ ਹੋ ਗਿਆ, ਪਰ ਹਜੇ ਤੱਕ ਲੋਕ ਨਹੀਂ ਲੱਗਿਆ ਇਹਦੇ ਕੋਲ।
ਲੱਗ ਗਿਆ।
ਇਹ ਦਿਮਾਗ ਥੋੜਾ ਘੱਟ ਵਰਤਦਾ।
ਜਿੰਨੇ ਇਹਦੇ ਸੀਜ਼ਨ ਹੋ ਗਏ ਨਾ, ਇਹ ਬੰਦਾ ਅੱਜ ਤੇਰੇ ਮੇਰੇ ਵਰਗਾ ਨਾ ਟਿੱਚ ਜਾਣਦਾ ਵੀ ਤੂੰ ਹੈ ਕੌਣ ਆ।
ਹਾਂ, ਹੋਰ ਸ਼ੁਕਰ ਮੈਂ ਤੈਨੂੰ ਤਾਂ ਉਹ ਕਰਦਾ, ਪਿਛਲੀ ਵਾਰ ਏਅਰਟੈਲ ਦੇ ਆ ਤੈਨੂੰ ਗਰੀਸ ਕਰਨੇ ਨੂੰ, ਤੇ ਦੇਖਿਓ ਕਿਨਾਰੀਆਂ ਸਾਰੀਆਂ ਝਾੜੀ ਮੈਂ ਨੇ ਏਅਰਟੈਲ ਨੂੰ, ਪਰ ਐਤਕੀ ਤਸੱਲੀ ਵਾਲਾ ਕੰਮ ਕਰਿਆ।
ਮੈਂ ਹਾਂ
ਹੁਣ ਮੈਂ ਐਟਲੀ ਨੂੰ ਫੜਾ ਕੇ ਤਾਂ ਗਰੀਸ ਕਰਾਇਆ ਕਿ ਉਹ ਦੋ ਬੰਦੇ, ਇੱਕ ਬੰਦਾ ਫੜੂਗਾ, ਇੱਕ ਸੱਟ ਮਾਰੂਗਾ। ਹੁਣ ਕਿਤੇ ਕੱਲਾ ਤਾਂ ਮੈਂ ਠੱਕ ਠੱਕ ਤੋਂ ਟੁੱਟਣਾ ਹੀ ਤਾਂ ਕੁਛ ਤਾਂ ਭਾਈ।
ਜੱਟ ਨਾਲ ਲੱਗਦੇ ਨਹੀਂ ਹੈ ਨਾ।
ਮੈਂ ਜਿੰਨੇ ਦੀ ਤੂੰ ਇੱਕਣਾ ਨਾਲ ਹੋ ਕੇ ਕਰਕੇ ਨਾ ਰਿਪੇਅਰ ਇੱਕ ਅੱਧੀ ਵਾਰ ਹੋਰ, ਤੈਨੂੰ ਸਾਰਾ ਪਤਾ ਲੱਗ ਜਾਣਾ।
ਬਾਈ ਦੀ ਮਿਹਰਬਾਨੀ ਹੋਈ ਆ ਉਹਦਾ।
ਹਾਂ, ਕਦੇ ਚਾਬੀ ਫੜਾ ਦੇ, ਕਦੇ ਉਹ ਕਰਦੇ, ਆਹੀ ਰਿਹਾ ਜਿੰਨੇ ਨੂੰ।
ਸਹੀ ਗੱਲ ਆ, ਜਿੰਨੀ ਵੀ ਖੋਲ
ਕਦੇ ਵੀਡੀਓ ਬਣਾ ਦੇ।
ਹਾਂ ਹੈ,
ਖੋਈਆ ਕਰਾਇਆ ਬਾਈ ਨੇ ਕਰਾਇਆ, ਜਿੰਨਾ ਵੀ ਖੋਲ ਕਰਾਇਆ ਫਿੱਟ ਫਟਾਈਆ ਬਾਈ ਨੇ ਕਰਵਾਇਆ।
ਸਾਰੇ ਇਹਦੇ ਖਲਵਾਏ, ਇਹਦੇ ਕਸਵਾਏ, ਜਿਹੜਾ ਸਮਾਨ ਖੋਲਿਆ ਵੀ ਕਾਸਾ ਇੱਥੇ ਹੀ ਖੋਲ, ਐਕਣਾ ਕਰ,
ਹਾਂ ਸਹੀ ਗੱਲ ਆ।
ਆਪਾਂ ਤਾਂ ਕੁਛ ਨਹੀਂ ਕਰਿਆ ਹੈਗਾ ਯਾਰ।
ਪਤਾ ਇੱਕਣਾ ਹੀ ਲੱਗਦਾ।
ਬੈਰਿੰਗ ਆਏ ਪੈ, ਬੈਰਿੰਗ ਆਏ ਪੈਣਾ ਆ ਇਹਦੀ ਸਪੈਸਰ ਆ, ਇਹਨੂੰ ਇੱਥੇ ਰੱਖ ਆਏ ਕਰ।
ਸਾਨੂੰ ਖੁਦ ਅਗਲਾ ਜਿਹਦੇ ਕੋਲ ਮੈਂ ਕੰਮ ਸਿੱਖਿਆ ਨਾ, ਮੈਂ ਕੋਲ ਦੇਖ ਭਈਆ ਕੰਮ ਸਿੱਖ ਕੇ ਗਿਆ, ਹੈਲਪਰ ਆਇਆ ਸੀ ਕਹਿ ਕੇ ਸੈਕਿੰਡਰੀ 'ਚ ਗੱਲ, ਉਹ ਕਹਿੰਦਾ ਜੀ ਮੈਂ ਦੀ ਸੈਕਿੰਡਰੀ ਆ, ਉਹ ਮਸ਼ੀਨ ਨਹੀਂ ਸੀ ਚੱਲੀ, ਚੱਪਲਾਂ ਮਾਰ ਮਾਰ ਮਸ਼ੀਨ ਸਿਖਾਈ ਉਹਨੂੰ।
ਹੂੰ
ਉਹ ਬੰਦਾ ਉਸ ਇੱਕ ਸੀਜ਼ਨ 'ਚ ਸਾਲਾ ਦੂਜੇ ਵਾਰ ਫਸਟ 'ਚ ਗਿਆ ਉਹ
ਹੂੰ ਹੂੰ।
ਕਿੱਥੇ ਕਿੱਥੇ ਸਿੱਖਿਆ?
ਗੁਜਰਾਤ 'ਚ।
ਆ ਦੇਖੋ ਮੈਂ ਨਹੀਂ ਜਾਣਾ ਗੁਜਰਾਤ ਦਾ ਹੈ ਵੀ ਕੁਝ ਵੀ ਨਹੀਂ।
ਉਰੀ ਸਾਲ ਵੱਧ ਲੱਗ ਜੂਗਾ ਕਹਿੰਦੇ ਹੈ।
ਹਾਂ
ਹੈਂ
ਯਾਰ ਕਹੀ ਜਾਂਦੇ ਉੱਧਰ ਕਿਆ
ਨਹੀਂ ਜੇ ਤੂੰ ਚੱਲ ਜਾਊ।
ਓਏ, ਇਹ ਹਲੇ ਇਹਦਾ ਕੈਨੇਡਾ ਵਾਲਾ ਕੰਮ ਚੱਲ ਰਿਹਾ, 5 ਸਾਲ ਹੋਏ ਆ, ਇਹ ਹਲੇ ਪੱਕਾ ਪੀਆਰ ਨਹੀਂ ਮਿਲੀ ਇਹਨੂੰ,
ਮੰਤਰ ਪੜਾਉਂਦੇ ਆ?
ਅੱਛਾ ਅੱਛਾ ਅੱਛਾ।
ਸਮਝਿਆ?
ਨਹੀਂ ਉੱਧਰ ਮੰਤਰ ਪੜ੍ਹ ਕੇ ਸਿਖਾਉਂਦੇ ਆ।
ਕਿਆ ਗੱਲ
ਇਹ ਭਾਈ ਕੁੱਟਦੇ ਮਾਰਦੇ ਹੋਣੇ ਆ ਤਾਂ ਇਹ ਜਿਹੜਾ ਆਉਂਦੀ ਚੀਜ਼ ਉਹੀ ਚੱਕ ਕੇ ਮਾਰਦੇ ਹੋਣੇ ਆ।
ਕੁੱਟਦੇ ਮਾਰਦੇ ਨਹੀਂ, ਗੱਲ ਗੱਲ ਉੱਥੇ ਹੈ ਨਾ, ਖੁੱਲੇ ਆ, ਕੋਈ ਵੱਟ ਨਹੀਂ, ਕੋਈ ਕੁਛ ਨਹੀਂ,
ਹਾਂ
ਤੂੰ
ਇਹ ਫਰਕ ਹੈ।
ਗੱਲ ਤਾਂ
ਖੁੱਲਾ ਹੈ ਨਹੀਂ, ਇਹ ਭੁੱਲ ਜਾ ਤੂੰ।
ਹਾਂ
ਆ ਜਿਹੜੀ ਤੇਰੀ ਮਸ਼ੀਨ ਜਗ੍ਹਾ ਏਡੇ ਏਡੇ ਖੱਤਿਆਂ ਧਾਨਾਂ ਦੀਆਂ ਆ।
ਖੱਤੀ ਹੀ ਹੈ।
ਉਹ ਜਿਹੜਾ ਉੱਥੇ ਚਲਾ ਗਿਆ ਉਹ ਬੰਦਾ ਕਿਤੇ ਵੀ ਚਲਾ ਗਿਆ।
ਨਾ ਰਹਿਣ ਦੇ ਫਿਰ, ਆਪਣੇ ਠੀਕ ਹੈ ਏਰੀਆ। ਹਾਂ
ਜਿਹੜਾ ਪੰਜਾਬ 'ਚ ਚਲਾ ਗਿਆ ਉਹ ਬਾਹਰ ਨਹੀਂ ਚਲਾ ਸਕਦਾ। ਕਾਹਤੇ ਨਹੀਂ ਚਲਾ ਸਕਦਾ? ਪੰਜਾਬ ਦੇ ਤਾਂ ਇੱਥੇ ਕਿੱਲੇ ਦਾ ਘੇਰਾ ਹੁੰਦਾ, ਅੱਧੇ ਕਿੱਲੇ ਦਾ, ਵੱਧ ਤੋਂ ਵੱਧ 4 ਕਨਾਲਾਂ ਦਾ। ਉੱਥੇ ਦਾ ਮਸ਼ੀਨ ਮੋੜਨ ਦੇ ਵਾਸਤੇ ਦੂਜੇ ਦੇ ਅਗਲਾ ਡਾਂਗਲੇ ਖੜ ਜਾਂਦਾ ਆ। ਇੰਨੀਆਂ ਇੰਨੀਆਂ ਕੁ ਖੱਤੀਆਂ ਆ। ਛੱਤੀਸਗੜ੍ਹ ਤਾਂ ਬੇਅੰਤ ਆ।
ਕਿੰਨੇ ਕਿੰਨੇ ਆ?
ਛੋਟੀ ਖੱਤੀ ਐਡੀ ਵੱਟ।
ਨਹੀਂ ਖੱਤੀ ਕਿੰਨੀ ਹੈ ਤਾਂ
ਲੋਕ ਅਣਜਾਣ ਬੰਦੇ ਤਾਂ ਇਹਦੇ ਵਰਗੇ ਤਾਂ ਹਿੱਸੇ ਇਕੱਠੇ ਕਰਕੇ ਪਾਇਆ ਆਣਗੇ ਵੀ ਆ ਬਾਈ ਲੱਗ ਗਿਆ ਐਂਗਲ ਉਂਗਲ ਜੇ।
ਕਿਹੜਾ ਖੱਤੀ ਦੱਸ ਦੇ ਇੱਕ
ਇਹਨੂੰ ਖੱਤੀ ਦੱਸ ਦੇ ਫਿਰ।
ਹੈਂ, ਖੱਤੀਆਂ ਤਾਂ ਛੋਟੀਆਂ ਛੋਟੀਆਂ ਆ।
ਵਾਰ ਕਿੰਨੀ ਕਾ ਐਨੇ ਨਹੀਂ ਕਾ ਆਪੇ ਹੀ ਤਾਂ ਕਹਿ ਦੇਣਾ ਕਿ ਖੱਤੀ ਛੋਟੀ ਛੋਟੀ ਜੀ ਹੈ।
ਬਸ ਇਹ ਦੇਖ ਲੈ ਵੀ ਜੇ ਤੂੰ ਮਸ਼ੀਨ ਅੱਗੇ ਚੱਲ ਗਈ ਅੰਦਰ, ਥੱਲੇ ਟਾਇਰ ਉੱਤਰ ਗਏ, ਬਾ ਅੱਗੇ ਕੀ ਵੱਟ ਆ ਜਾਣੀ ਆ।
ਹਾਂ
ਇੰਨਾ ਕੁ ਪਿੱਛੇ ਇੰਨੀ ਜਗ੍ਹਾ 'ਚ ਚਾਰ ਪੰਜ ਵਾਰ ਕਰਕੇ ਮੋੜਨੀ ਪੈਂਦੀ।
ਚੜ ਕੇ।
ਕਿੰਨੇ ਲਪੇਟਣ ਲੱਗ ਗਿਆ ਹੁਣ ਤੇਰੀ ਗੱਲ, ਮਜ਼ਾਕ ਬਣਾਉਂਦਾ ਇਹ, ਫੋਰਮੈਨ ਬਣ ਗਿਆ ਹੁਣ ਇਹ।
ਇਹ ਲਪੇਟੂਗਾ ਜਿੱਦਣ ਕਿਤੇ ਮੇਰੀ ਲਪੇਟ 'ਚ ਆ ਗਿਆ, ਇਹਨੇ ਚੂੰ ਨਹੀਂ ਕਰਨੀ ਹੈਗੀ। ਇਹ ਅੱਜ ਮੈਂ ਇਹਨੂੰ ਛੱਡੀ ਜਾਂਦਾ ਵੀ ਚੱਲ ਮੇਰੇ ਤੋਂ ਬੜਾ ਭਾਈ, ਠੀਕ ਨਹੀਂ?
ਚਲੋ ਬਾਈ,
ਕੰਮ ਕਾਰ ਦੇ ਵਿੱਚ ਕੋਈ ਬੜਾ ਛੋਟਾ ਨਹੀਂ
ਚਲੋ ਬਾਈ ਹੋ
ਨਾ ਨਾ ਹੂੰ
ਹੁੰਦਾ ਹੈਗਾ, ਜਿਹਨੇ ਸਿੱਖਣਾ ਹੁੰਦਾ ਹੈ ਬਾਈ। ਉਹ ਸਾਡੇ ਤੇ ਵੀ ਛੋਟਿਆਂ ਨੇ ਵੀ ਸਾਨੂੰ ਕੁਝ ਦਿੱਤਾ ਹੋਇਆ
ਟਾਈਮ ਪਾਸ ਵੀ ਤਾਂ ਹੀ ਹੁੰਦਾ ਹੈ,
ਹਾਸੀ ਮਜ਼ਾਕ ਬਾਈ ਸਾਡਾ ਚੱਲਦਾ ਰਹਿੰਦਾ।
ਆ,
ਟਾਈਮ ਪਾਸ ਵੀ ਤਾਂ ਹੀ ਹੁੰਦਾ ਇੱਕ ਦੂਜੇ ਦੇ ਕੁੱਤੇ ਆਣੀ ਕਰਦੇ।
ਠੀਕ ਨਹੀਂ? ਇਹਦਾ ਗੱਲ ਹੈਗੀ ਆ, ਮੂੰਹ ਫੁਲਾ ਕੇ ਬੈਠਣਾ ਤਾਂ ਨਾ ਤਾਂ ਸਾਲਾ ਸਵਾਦ ਆਉਂਦਾ ਆ ਕੰਮ ਕਰਨ ਦਾ, ਨਾ ਕੋਈ
ਹਾਂ
ਮੈਂ ਤਾਂ ਭਾਈ ਮੂੰਹ ਘੱਟ ਫੁਲਾਇਆ, ਇੱਧਰ ਹੀ ਜ਼ਿਆਦਾ ਫੁਲਾਉਂਦਾ।
ਲੈਣਾ ਦੇਣਾ। ਹੱਸੀ ਮਜ਼ਾਕ
ਇੱਕ ਯਾਦ ਰੱਖੀ, ਸਿਰਫ ਆਪਾਂ ਥੋੜੀ ਵੈਲਡਿੰਗ ਵੀ ਕਰਾਉਣੀ ਇੱਕ ਨੇ ਉੱਗਰ ਨੂੰ ਉੱਥੇ ਉੱਪਰ
ਥੱਲੜੀ ਸਾਈਡ, ਅੰਦਰਲੀ ਸਾਈਡ।
ਇੱਕ ਉਹਨੂੰ ਗੇਅਰ ਵਾਲੇ ਨੂੰ ਵੀ ਉਹ ਜਿਹੜਾ ਗੇਅਰ ਲਾਤੇ ਜਿੱਥੇ ਬਕਸਾ ਆ ਉਹਨੂੰ ਵੀ ਕਰਾਉਣੀ ਆ।
ਅੰਦਰ ਵੀ ਕਰਾਉਣੀ, ਇੱਕ ਉੱਪਰ ਵੀ ਕਰਾਉਣੀ ਹੈ।
ਉਹ ਤਾਂ ਜਿਹੜਾ ਤਿੰਨ ਨਾਟਕ ਖੋਲ ਕੇ ਆਏ ਜੀ
ਕਿਹੜਾ?
ਉਹ ਜਦ ਮਸ਼ੀਨ ਉਹ ਥੋੜਾ
ਉਹ ਜਿੱਥੇ ਲੀਵਰ ਲੱਗਦੇ ਆ ਉੱਥੇ ਕੁ ਮਾੜਾ ਜਿਹਾ ਕੰਨ ਜਿਹੇ
ਅੱਛਾ ਅੱਛਾ ਅੱਛਾ,
ਮੈਨੂੰ ਪੂਰੀ
ਘਿਰਿਆ ਹੋਇਆ।
ਕੋਈ ਗੱਲ ਨਹੀਂ।
ਚਾਤਰੀ ਖੜ ਮੈਨੂੰ ਬਹੁਤ ਬੁਰੀ ਲੱਗਦੀ ਜਦ ਮਸ਼ੀਨ ਚਲਾਉਂਦਾ।
ਆ ਜਦੋਂ ਮਸ਼ੀਨ ਉੱਥੇ ਜਾਊਗੀ, ਉੱਗਰ ਵੀ ਕਰਨਾ। ਚਲੋ ਠੀਕ ਹੈ ਜੀ ਬਾਈ, ਆਹ ਵੀਡੀਓ ਇੱਥੇ ਤੱਕ ਸੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।
ਹਾਂ, ਮਸ਼ੀਨ ਉੱਤੇ।